ਤਾਂ ਦੇ ਉੱਪਰ ਜਿਹੜੀ ਦਰਖਾਸਤ ਸਾਡੇ ਵਿਰੋਧੀਆਂ ਨੇ ਦਿੱਤੀ ਸੀ ਸਿੰਘ ਸਾਹਿਬ ਨੇ ਉਹਦੇ ਉੱਪਰ ਸਾਡਾ ਸਪਸ਼ਟੀਕਰਨ ਮੰਗਿਆ ਸੀ ਅਰ ਅਸੀਂ ਸਮਰਪਿਤ ਹੋ ਕੇ ਇੱਕ ਗੁਰਸਿੱਖ ਦੀ ਤਰ੍ਹਾਂ ਆਪਕੇ ਆਕੇ ਸਿੰਘ ਸਾਹਿਬ ਕੋਲ ਆਪਣਾ ਸਪਸ਼ਟੀਕਰਨ ਦਿੱਤਾ ਸੀ ਸਾਡੇ ਜਿਹੜੇ ਵਿਰੋਧੀ ਭਰਾ ਆ ਕਿ ਆਪ ਹੀ ਚੱਲ ਕੇ ਤਖਤ ਸਾਹਿਬ ਤੇ ਗਏ ਸੀ ਪਰ ਇਹਨਾਂ ਨੂੰ ਮਾਡਮ ਮੋਟਾ ਵੀ ਪ੍ਰੋਸਾ ਕਾਲ ਤੱਕ ਖਾਲ ਦੇ ਉੱਤੇ ਨਹੀਂ ਹੈ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹਨੂੰ ਜਨਤਕ ਕੀਤਾ ਜਾਵੇ। ਇਹ ਦੱਸਣਾ ਕਿ ਜੇ ਕਾਲਤਖ ਸਾਹਿਬ ਤੇ ਭਰੋਸਾ ਨਹੀਂ ਤੇ ਕਾਲਤਖ ਸਾਹਿਬ ਤੋਂ ਜਾਣਦੇ ਕਿਉਂ? ਸਰਪੰਚ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹਨੂੰ ਜਨਤਕ ਕਰ ਦਿੱਤਾ। ਔਰ ਇਸ ਸਪਸ਼ਟੀਕਰਨ ਦੇ ਵਿੱਚ ਇੱਕ ਤਾਂ 17 ਅਕਤੂਬਰ 2015 ਨੂੰ ਜਦੋਂ ਫਿਰਦੇ ਵਿਦਿ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ। ਜਿਹੜਾ ਆਪਣੇ ਮਨ ਦਾ ਦਰਦ ਆਪਣੇ ਮਨ ਦੀ ਪੀੜਾ ਆਪਣੀ वेदना ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇੱਕ ਪਛਤਾਤਰ ਦੇ ਪੱਤਰ ਦੇ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪ ਦੇ ਕੇ ਆਈ ਸੀ ਇੱਕ ਤਾਂ ਸਾਰਾ ਪੱਤਰ ਉਹਦਾ ਬੇਰਵਾ ਅਸੀਂ ਇਹਦੇ ਵਿੱਚ ਦਿੱਤਾ ਔਰ ਦੂਜਾ ਹੁਣ ਗੱਲ ਹੈ ਗੁਰੂ ਦੇ ਤਖਤ ਤੇ ਇਹ ਬਕਸ਼ਿੰਧ ਗੁਰੂ ਦਾ ਬਕਸ਼ਿੰਧ ਤਖਤ ਹੈ ਗੁਰੂ ਸਮਰੱਥ ਹੈ ਗੁਰੂ ਜਾਨੀ ਜਾਨ ਇਹ ਤਰੱਕੇ ਦਰੀਲਾ ਉੱਥੇ ਹੁੰਦੀਆਂ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੁਝ ਲਿਖਾਉਣਾ ਹੋਵੇ ਜਦੋਂ ਗੁਰੂ ਦੇ ਤਖਤ ਤੇ ਜਾਣਾ ਹੈ ਤੇ ਫਿਰ ਸੱਚੀ ਭਾਵਨਾ ਲੈ ਕੇ ਤੇ ਸੱਚੇ ਮਨ ਦੇ ਨਾਲ ਉੱਥੇ ਆਜਣਾ ਚਾਹੀਦਾ ਇਸ ਕਰਕੇ ਜਿਹੜਾ ਪ੍ਰਧਾਨ ਸਾਹਿਬ ਨੇ ਸਪਸ਼ਟਿਕਰਨ ਲਿਖਿਆ ਇਹ ਅਧੋ ਲੈਣਾ ਮਤਲਬ ਪੜ੍ਹ ਕੇ ਵੀ ਸੁਣਾ ਦੇਣਾ ਕਿ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹਾਂ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਆ ਜਿਹੜੇ 4 ਸਫੇ ਸਾਡੇ ਵਿਰੋਧੀ ਭਰਾਵਾਂ ਨੇ ਲਿਖ ਕੇ ਦਿੱਤੇ ਆ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਕੇ ਮੰਨਜਤ ਨ ਕਰ ਅਨ ਕੰਡੀਸ਼ਨਲ ਅਪਨ ਕ ਕਿ ਜੋ ਕੁਝ ਵੀ ਲਿਖ ਕੇ ਦਿੱਤਾ ਗਿਆ ਕੋਈ ਉਹਦੇ ਤੇ ਅਸੀਂ ਕਿੰਤੂ ਕਿੰਤੂ ਕੋਈ ਤਰਕ ਦਲੀਲ ਨਹੀਂ ਦਿੱਤੇ ਹਰਸਤੋਂ ਅੱਗੇ ਵੀ ਪ੍ਰਧਾਨ ਸਾਹਿਬ ਨੇ ਲਿਖਿਆ ਕਿ ਪਰਿਵਾਰ ਦਾ ਮੁਖੀ ਹੋਂਦ ਦੇ ਨਾਤੇ 10 ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਹਨ ਜਾਂ ਸਰਕਾਰ ਕੋਲੋਂ 10 ਚੇਤ ਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਲਈ ਖਿਮਾ ਜੱਜਨਾ ਕਰਦਾ ਹੈ ਔਰ ਅਸੀਂ ਖੀਰ ਦੇ ਤੇ ਲਿਖਿਆ ਹੈ ਕਿ ਜੋ ਵੀ ਹੁਕਮ ਸ਼੍ਰੀ ਕਹਾਲਤਖ ਸਾਹਿਬ ਦਾ ਹੋਏਗਾ ਅਸੀਂ ਉਹਨੂੰ ਖੜੇ ਮੱਥੇ ਪਰਮਾਨ ਕਰਾਂ ਇਸ ਕਰਕੇ ਇਹ ਜਿਹੜੀ ਸਾਰਾ ਸੱਚੇ ਮੈਨੂੰ ਅਸੀਂ ਆਪਣਾ ਸਪਸ਼ਟੀਕਰਨ ਦਿੱਤਾ ਸੀ ਉਹ ਸੰਗਤ ਦੀ ਜਿਹੜਾ ਨਗਰ ਵਾਸਤੇ ਸਿੰਘ ਸਾਹਿਬ ਨੇ ਤੱਤਰ ਕਰ ਦਿੱਤਾ ਅਸੀਂ ਆਸ ਕਰਦੇ ਹਾਂ ਕਿ ਸਿੰਘ ਸਾਹਿਬ ਇਹਦੇ ਤੇ ਫੈਸਲਾ ਕਰਨਗੇ ਜੋ ਫੈਸਲਾ ਹੋਏਗਾ ਅਸੀਂ ਪ੍ਰਵਾਨ ਕਰਾਂਗੇ ਅਸੀਂ ਚਾਹੁੰਨੇ ਆ ਕਿ ਪੰਜਾਬ ਜਿਹੜਾ ਇਸ ਗੱਲ ਦੇ ਵਿੱਚੋਂ ਨਿਕਲੇ ਫਿਰ ਪੰਥ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਜਾਵੇ ਇਹ ਸਾਡੀ ਅਰਦਾਸ ਹੈ ਜੋ ਹੁਕਮ ਹੋਏਗਾ ਅਸੀਂ ਪ੍ਰਵਾਨ ਕਰਾਂਗੇ